ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਦੇ ਉਲਟ ਇੱਕ ਹੋਰ ਸਾਖੀ ਹੈ। ਭਾਈ ਸਾਲੂ ਜੀ ਦੇ ਵੇਲੇ ਇੱਕ ਫਕੀਰ ਹੋਇਆ, ਜਿਸ ਨੇ ਸਾਧਨਾ ਕਰਕੇ ਸਿੱਧੀ ਪ੍ਰਾਪਤ ਕੀਤੀ ਸੀ ਕਿ ਸਿੱਧੀ ਸੀ ਕਿ ਕਹਿੰਦਾ ਸੀ ਭੁੱਖ ਲੱਗੀ ਹੈ, ਆਪਣਾ ਖੱਪਰ ਅੱਗੇ ਕਰਦਾ ਸੀ। ਖੱਪਰ ਵਿੱਚ ਜੋ ਮਰਜ਼ੀ ਪਾਈ ਜਾਵੇ, ਖੱਪਰ ਨਹੀਂ ਸੀ ਭਰਦਾ। ਇਹ ਸਿੱਧੀ ਪ੍ਰਾਪਤ ਕੀਤੀ ਸੀ। ਇਸ ਨਾਲ ਵਡਿਆਈ ਕਰਵਾਉਣੀ ਥਾਂ ਥਾਂ ਤੇ ਵੇਖੋ ਕਿੰਨੀਆਂ ਨੈਗੇਟਿਵ ਪੋਜ਼ੀਟਿਵ ਕਥਾਵਾਂ ਨੇ ਦੋਵੇਂ, ਇੱਕ ਇਹ ਤੋਂ ਇੱਕ। ਪਹਿਲੀ ਸੰਤ ਸੇਵਾ ਰਾਮ ਜੀ ਦੀ, ਉਸ ਵਿੱਚ ਕਿਵੇਂ ਆਪਣੇ ਆਪ ਨੂੰ ਛੁਪਾਉਣ ਦਾ ਯਤਨ ਕੀਤਾ ਤੇ ਇਸ ਵਿੱਚ ਆਪਣੀ ਵਡਿਆਈ ਨੂੰ ਪ੍ਰਗਟ ਕਰਨ ਦਾ ਯਤਨ ਕੀਤਾ ਹੈ। ਇੱਕ ਵਾਰੀ ਇਹ ਸਿੱਧ ਗੁਰੂ ਰਾਮਦਾਸ ਜੀ ਦੇ ਲੰਗਰ ਵਿੱਚ ਆ ਗਿਆ। ਕਹਿੰਦਾ, ਅੱਜ ਗੁਰੂ ਰਾਮਦਾਸ ਜੀ ਦੇ ਘਰ ਦਾ ਤਮਾਸ਼ਾ ਵੇਖਣਾ ਹੈ। ਸੋਚਿਆ ਖੱਪਰ ਅੱਗੇ ਕਰਾਂਗੇ ਤੇ ਉਹ ਪਾਈ ਜਾਣਗੇ, ਮੇਰੇ ਕੋਲ ਸਿੱਧੀ ਹੈ, ਖੱਪਰ ਭਰੇਗਾ ਹੀ ਨਹੀਂ। ਜਦੋਂ ਲੰਗਰ ਮੁੱਕ ਜਾਵੇਗਾ ਤੇ ਮੈਂ ਕਹਾਂਗਾ ਤੁਹਾਡੇ ਕੋਲ ਇੱਕ ਬੰਦੇ ਨੂੰ ਲੰਗਰ ਨਹੀਂ ਛਕਾਇਆ ਗਿਆ ਤੇ ਗੁਰੂ ਰਾਮਦਾਸ ਜੀ ਦੇ ਲੰਗਰ ਦੀ ਬੇਅਦਬੀ ਹੋਵੇਗੀ। ਕੁਦਰਤੀ ਭਾਈ ਸ਼ਾਲੋ ਜੀ ਲੰਗਰ ਵਰਤਾਉਣ ਦੀ ਸੇਵਾ ਨਿਭਾ ਰਹੇ ਸੀ। ਬੜੀ ਕਮਾਈ ਸੀ ਉਹਨਾਂ ਦੀ। ਉਹਨਾਂ ਉਸ ਸਮੇਂ ਕੱਪੜੇ ਦੀ ਪੋਟਲੀ ਮੋਢੇ ਤੇ ਪਾਈ ਹੋਈ ਸੀ ਤੇ ਚਾਵਲ ਵਰਤਾ ਰਹੇ ਸੀ। ਸਿੱਧ ਨੇ ਇਹ ਸੋਚ ਕੇ ਖੱਪਰ ਅੱਗੇ ਕੀਤਾ ਕਿ ਇਹਨਾਂ ਦੀ ਪੋਟਲੀ ਵਿਹਲੀ ਹੋ ਜਾਵੇਗੀ, ਪਰ ਮੇਰਾ ਖੱਪਰ ਨਹੀਂ ਭਰੇਗਾ। ਪਰ ਸ਼ਾਲੋ ਜੀ ਦੀ ਇੰਨੀ ਕਮਾਈ ਸੀ, ਉਹਨਾਂ ਅੱਧੀ ਕੁ ਬੁੱਕ ਚਾਵਲ ਪਾਏ ਤੇ ਖੱਪਰ ਭਰ ਗਿਆ। ਉਹ ਸਿੱਧ ਬੜਾ ਹੈਰਾਨ ਤੇ ਸਮਝ ਗਿਆ ਕਿ ਇਹ ਤਾਂ ਮੇਰੇ ਤੋਂ ਵੀ ਅਗਾਂਹ ਦੀ ਗੱਲ ਹੈ, ਗੁਰੂ ਤਾਂ ਅਜੇ ਪਰੇ ਹੈ, ਗੁਰੂ ਦੇ ਸਿੱਖ ਹੀ ਨਹੀਂ ਮਾਣ। ਉਹ ਡਰ ਗਿਆ ਤੇ ਕਿਧਰੇ ਮੈਨੂੰ ਕੋਈ ਸ਼ਰਾਪ ਹੀ ਨਾ ਦੇ ਦੇਣ। ਉਸਨੇ ਭਾਈ ਸ਼ਾਲੋ ਜੀ ਦੇ ਚਰਨ ਫੜ ਲਏ। ਭਾਈ ਸ਼ਾਲੋ ਜੀ ਕਹਿੰਦੇ, ਗੁਰੂ ਰਾਮਦਾਸ ਜੀ ਦੇ ਲੰਗਰ 'ਚ ਵੀ ਸ਼ਕਤੀਆਂ ਦਿਖਾਉਣ ਆ ਗਿਆ ਹੈ। ਉਹ ਕਹਿਣ ਲੱਗਾ, ਮੈਨੂੰ ਬਖਸ਼ ਦਿਓ। ਭਾਈ ਸ਼ਾਲੋ ਜੀ ਕਹਿੰਦੇ, ਬਖਸ਼ਣਾ ਤਾਂ ਗੁਰੂ ਨੇ ਹੈ, ਪਰ ਤੂੰ ਅੱਗੇ ਤੋਂ ਸ਼ਹਿਰ ਵਿੱਚ ਚਾਰ ਦੀਵਾਰੀ 'ਚ ਨਹੀਂ ਵੜਨਾ, ਤਾਂ ਕਿਧਰੇ ਫਿਰ ਅਸੀਂ ਹਰਕਤ ਨਾ ਕਰੇ, ਤੈਨੂੰ ਰੋਟੀਆਂ ਦੀ ਘਾਟ ਨਹੀਂ ਰਹੇਗੀ, ਪਰ ਤੂੰ ਚਾਰ ਦੀਵਾਰੀ ਅੰਦਰ ਨਹੀਂ ਵੜਨਾ। ਅਸੀਂ ਕੀ ਸੇਧ ਲੈਣੀ ਹੈ ਕਿ ਸਾਧਨਾ ਵਿੱਚ ਕਿਸੇ ਕਿਸਮ ਦੀ ਕੋਈ ਪ੍ਰਾਪਤੀ ਹੋ ਜਾਵੇ, ਵਿਵਸਥਾ ਮਿਲ ਜਾਏ। ਜੇ ਚਾਹੁੰਦੇ ਹੋ ਸੰਭਾਲੀ ਰਹੇ, ਜੇ ਚਾਹੁੰਦੇ ਹੋ ਅਗਾਂਹ ਵਧਣਾ, ਮੰਜ਼ਿਲ ਤੇ ਪਹੁੰਚਣਾ, ਤੇ ਥਾਂ ਥਾਂ ਨਾ ਦੱਸੋ। ਆਪਣੇ ਆਪ ਨੂੰ ਕਦੀ ਜਤਾਉਣ ਦੀ ਜਾਂ ਆਪਣੀ ਵਡਿਆਈ ਨੂੰ ਪ੍ਰਗਟ ਕਰਨ ਦੀ ਕੋਸ਼ਿਸ਼ ਨਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।